ਮੈਂ ਲੇਬਰ ਪਾਰਟੀ ਦਾ ਪ੍ਰਧਾਨ ਜੈਗੋਪਾਲ ਧੀਮਾਨ। ਇੱਥੇ ਮੈਂ ਜਾ ਰਿਹਾ ਸੀ, ਅਚਾਨਕ ਸੜਕ ਦੇ ਵਿੱਚ ਦੇਖਿਆ ਕਿ ਬਹੁਤ ਬੁਰਾ ਹਾਲ ਆ। ਪਹਿਲਾਂ ਇਹ ਰੋਡ ਟੋਟਲ ਬਲੌਕ ਸੀ, ਹੁਣ ਜੇਸੀਬੀ ਲਾ ਕੇ ਇਹਨਾਂ ਨੇ ਬਲੌਕ ਕੀਤੀ ਪਈ ਆ। ਕਾਰਨ ਆ ਵੀ ਇਹਨਾਂ ਦੀ ਪਾਣੀ ਦੀ ਪਾਈਪਲਾਈਨ ਦੀ ਕੋਈ ਲੀਕੇਜ ਆ ਇੱਥੇ, ਜਿਹਦੇ ਕਰਕੇ ਇਹ ਜੀਓ ਦੀਆਂ ਜਿਹੜੀਆਂ ਚੈਂਬਰ ਬਣਿਆ, ਉਹਦੇ ਵਿੱਚ ਪਾਈਪ ਜਿਹੜਾ ਪਾਣੀ ਆ ਉਹ ਇੰਟਰ ਕਰ ਗਿਆ ਕਿਤੇ ਨਾ ਕਿਤੇ। ਬੜੀ ਹੈਰਾਨੀ ਦੀ ਗੱਲ ਹੈ, ਇੱਕ ਮਹੀਨਾ ਹੋ ਗਿਆ ਤੇ ਚਾਹੇ ਨਗਰ ਨਿਗਮ ਦਾ ਕਸੂਰ ਆ, ਚਾਹੇ ਕਿਸੇ ਹੋਰ ਦਾ ਕਸੂਰ ਆ, ਵੀ ਇਹਨਾਂ ਨੂੰ ਪਾਣੀ ਦੀ ਪਾਈਪਲਾਈਨ ਲਾਈਨ ਦੀ ਅਸਲੀ ਲੀਕੇਜ ਨਹੀਂ ਲੱਭੀ ਵੀ ਕਿੱਥੋਂ ਲੀਕੇਜ ਹੋ ਰਹੀ ਆ। ਹੁਣ ਫੇਰ ਲੱਗਿਓ ਆਪ ਇਸ ਮਹੱਲੇ ਦੇ ਜਿਹੜੇ ਲੋਕ ਆ ਉਹ ਬੜੇ ਪੀੜਤ ਆ। ਇਹ ਰਵਿਦਾਸ ਨਗਰ ਚੌਂਕ ਆ, ਜਿਹੜੇ ਕਿ ਲੋਕ ਬੜੇ ਪੀੜਤ ਆ। ਜੇਸੀਬੀ ਉੱਥੇ ਲੱਗੀ ਤੇ ਜਦੋਂ ਕਿ ਗੈਸ ਜਿਹੜੀ ਪਾਈਪਲਾਈਨ ਆ ਉਹ ਵੀ ਇੱਥੇ ਪੈ ਰਹੀ ਆ। ਪਰ ਮੈਂ ਜ਼ਰੂਰ ਚਾਹਾਂਗਾ ਸਰਕਾਰ ਨੂੰ, ਜਿਹੜਾ ਤੁਸੀਂ ਗੈਸ ਦਾ ਕਨੈਕਸ਼ਨ ਦੇ ਰਹੇ ਹੋ ਲੋਕਾਂ ਨੂੰ, ਘੱਟੋ ਘੱਟ ਵੀ ਪੰਜਾਹ ਪੰਜਾਹ ਲੱਖ ਰੁਪਏ ਦੀ ਇੰਸ਼ੋਰੈਂਸ ਦਾ ਕਲੇਮ ਦਿਓ। ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ, Hoshiarpur ਵਾਸੀਆਂ ਨੂੰ, ਗੈਸ ਪਾਈਪਲਾਈਨ ਜਿਹੜੀ ਆ ਜੇ ਘਟੀਆ ਕੁਆਲਿਟੀ ਦੀ ਆ, ਕੁਆਲਿਟੀ ਸਰਕਾਰ ਨੂੰ ਚੈੱਕ ਕਰਨੀ ਚਾਹੀਦੀ ਆ, ਸਰਕਾਰ ਨੂੰ ਇਹਦੀ ਗਰੰਟੀ ਲੈਣੀ ਚਾਹੀਦੀ ਆ ਤੇ ਪ੍ਰਤੀ ਘਰ ਨੂੰ ਘੱਟੋ ਘੱਟ ਪੰਜਾਹ ਪੰਜਾਹ ਲੱਖ ਦਾ ਕਲੇਮ ਦਿੱਤਾ ਜਾਵੇ ਜੇ ਕੋਈ ਮਿਸ ਹੈਪਨਿੰਗ ਹੁੰਦੀ ਆ। ਫਿਰ ਬੜੀ ਹੈਰਾਨੀ ਦੀ ਗੱਲ ਹੈ, ਸੜਕ ਦੇ ਵਿੱਚ ਸੀਵਰੇਜ ਦਾ ਪਾਈਪਲਾਈਨ ਆ, ਪਾਣੀ ਦਾ ਪਾਈਪਲਾਈਨ ਆ, ਟੈਲੀਕਮਿਊਨੀਕੇਸ਼ਨ ਸਿਸਟਮ ਆ, ਉਹਦੇ ਵਿੱਚ ਹੁਣ ਗੈਸ ਪਾਈਪਲਾਈਨ ਪਾਤੀ ਆ ਔਰ ਇਹਨਾਂ ਦੇ ਕੋਲ ਕੋਈ ਨਕਸ਼ਾ ਨਹੀਂ ਆ ਜਿਹੜਾ ਕਿ ਹੋਣਾ ਚਾਹੀਦਾ। ਮੈਪ ਆ ਇੱਥੇ ਡਿਸਪਲੇ ਹੋਣਾ ਚਾਹੀਦਾ, ਕੋਈ ਵੀ ਡਿਸਪਲੇ ਨਹੀਂ ਕੀਤਾ ਗਿਆ ਪਿਆ। ਗੈਸ ਪਾਈਪਲਾਈਨ ਆ, ਉਹ ਗੈਸ ਪਾਈਪਲਾਈਨ ਦਾ ਚੈਂਬਰ ਆ, ਆ ਜੀਓ ਵਾਲਿਆਂ ਦਾ ਚੈਂਬਰ ਆ, ਆ ਆ ਪਾਣੀ ਵਾਲਿਆਂ ਦਾ ਆ, ਆ ਸੀਵਰੇਜ ਪਾਈਪਲਾਈਨ ਆ। ਕੁਛ ਵੀ ਸਾਰਾ ਇਹਨਾਂ ਨੇ ਬੋਰੀ ਦੇ ਵਿੱਚ ਪਾ ਕੇ ਮਿਕਸ ਕਰਤਾ। ਹੁਣ ਇਹਨਾਂ ਨੂੰ ਲੱਭ ਕੱਖ ਨਹੀਂ ਰਿਹਾ ਤੇ ਇਸ ਕਰਕੇ ਨਗਰ ਨਿਗਮ Hoshiarpur ਪੂਰੀ ਤਰ੍ਹਾਂ ਜ਼ਿੰਮੇਵਾਰ ਹੈ ਇਸ ਸਿਸਟਮ ਲਈ। ਔਰ ਮੈਂ ਕਹਾਂਗਾ ਜਿਸ ਦੀ ਵੀ ਗਲਤੀ ਆ ਉਸ ਕੰਪਨੀ ਨੂੰ ਮੋਟਾ ਫਾਈਨ ਕੀਤਾ ਜਾਣਾ ਚਾਹੀਦਾ। ਅੱਜ ਜੇ ਗੈਸ ਦੀ ਜਿਹੜੀ ਲੀਕੇਜ ਆ ਉਹ ਨਾ ਇਮੀਡੀਏਟਲੀ ਕੰਟਰੋਲ ਹੁੰਦੀ ਤੇ ਸ਼ਹਿਰ ਦੇ ਵਿੱਚ ਕੋਈ ਵੱਡੀ ਘਟਨਾ ਵਾਪਰ ਸਕਦੀ ਸੀ, ਕੋਈ ਬਲਾਸਟ ਹੋ ਸਕਦਾ ਸੀਗਾ। ਇਸ ਕਰਕੇ ਗੈਸ ਕੋਈ ਛੋਟੀ ਜਿਹੀ ਗੱਲ ਨਹੀਂ ਜਿਹੜੀ ਆਪਾਂ ਐਲ ਪੀ ਜੀ ਲੈਂਦੇ ਆ, ਜਿਹੜੀ ਗੁਜਰਾਤ ਗੈਸ ਕੰਪਨੀ ਆ। ਮੈਂ ਲੋਕਾਂ ਨੂੰ ਜ਼ਰੂਰ ਫੇਰ ਦੁਬਾਰਾ ਅਪੀਲ ਕਰਾਂਗਾ ਕਿ ਗੈਸ ਕੰਪਨੀ ਦਾ ਕਨੈਕਸ਼ਨ ਲੈਣ ਤੋਂ ਪਹਿਲਾਂ ਉਹਨਾਂ ਤੋਂ ਪੰਜਾਹ ਲੱਖ ਦੀ ਇੰਸ਼ੋਰੈਂਸ ਦਾ ਬੌਂਡ ਜ਼ਰੂਰ ਭਰਾਓ ਵੀ ਕੰਪਨੀ ਜ਼ਿੰਮੇਵਾਰ ਹੋਏਗੀ ਜੇ ਘਰ ਦੇ ਵਿੱਚ ਕੋਈ ਉੱਨੀ ਇੱਕੀ ਗੱਲ ਵਾਪਰੀ।